ਆਹ ਵਾਲਾ ਕੱਢਿਆ ਹੋਇਆ।
ਚੱਲ ਮੈਂ ਚੱਲਦੀ ਹਾਂ ਉੱਤਮ।
ਪਤਾ ਕਿੰਨੇ ਚਾਂਸ ਨੇ ਇਹਦੇ? 0.24।
ਬੰਨ ਗਈ ਏ? ਆ ਜਾ ਫਿਰ, ਨਿਬੜ ਜੂਗਾ ਟਾਈਮ ਨਾਲ।
ਮੈਂ ਗੋਲੀ ਤਾਂ ਮੁੱਕ ਗਈ।
ਜਾਣਾ ਤਾਂ ਕਿਤੇ ਨਹੀਂ ਹੈ।
ਸਬਜ਼ੀ ਸੁਬਜ਼ੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਆਪਣੀ YouTube channel Sran family ਤੇ। ਕਿਵੇਂ ਹੋ ਸਾਰੇ ਜਣੇ, ਠੀਕ ਹੋ?
ਤ੍ਰਿਪੀ ਤਰੋਪਾ।
ਲਓ ਜੀ, ਮੱਝਾਂ ਵਾਲੇ ਘਰੇ ਆ ਗਏ ਆਪਾਂ। ਫਿਲਹਾਲ ਮੱਝਾਂ ਆਪਾਂ ਬੰਨ੍ਹਦੇ ਆ ਤੇ ਪੱਠਿਆਂ ਤੇ। ਸਾਫ ਸਾਫ ਪਈ ਆ ਗਾਂ, ਸ਼ੁਕਰ ਹੋਇਆ, ਸ਼ੁਕਰ ਹੋਇਆ, ਸ਼ੁਕਰ ਹੋਇਆ। ਦੇਖਦੇ ਆ ਜੇ ਪਾਣੀ ਪੀਣਗੀਆਂ ਠੀਕ ਆ, ਨਹੀਂ ਫਿਰ ਐਂ ਬੰਨ੍ਹ ਦਾਂਗੇ। ਲੈ ਫੜੀ ਦੇ ਫਿਰ। ਜੇ ਉੱਥੇ ਬਹਿ ਜਾ।
ਕਰ ਲੈ ਕੋਈ। ਢਿੱਲਾ ਹੈ, ਢਿੱਲਾ। ਉਹ ਕਵਰ ਕਰਕੇ ਹੁੰਦਾ, ਕਵਰ ਕਰਕੇ ਹੁੰਦਾ ਮੰਮੀ।
ਓਹੋ।
ਕੀ ਨਿਕਲੇ?
10।
ਜੈਮਸ।
ਅੱਗੇ ਰੇਸਰ ਵਾਲਾ ਸੀਗਾ ਮੇਰੇ ਕੋਲ ਵੀ, ਪੀਲਾ ਰੇਸਰ ਹੈ।
ਉਧਰ ਮੇਰੇ ਬੇਟੇ, ਇੱਕ ਵਾਰੀ ਹੋਰ ਮਾਰ ਲਾ ਸਪਿਨ।
ਉਹੀ ਕਰੀ ਜਾਂਦਾ। ਉਹ ਕ੍ਰਾਸ ਹੋਈ।
ਪੱਠੇ ਤਾਂ ਪਾਏ ਹੋਏ ਨੇ, ਬਸ ਬੰਨ੍ਹ ਬੰਨ੍ਹ ਦੇਈਏ। ਕੀ ਕਰ ਰਿਹਾ ਤੂੰ ਇਹ?
ਲਾਓ। ਜੈਸਮੀਨ ਕਿਉਂ
ਲਓ ਜੀ, ਮੱਝਾਂ ਨੂੰ ਪੱਠੇ ਤਾਂ ਪਾਏ ਹੋਏ ਨੇਗੇ ਬਸ।
ਜੇਬ ਚ ਪਾ ਦੇ। ਸਹੀ ਤਾਂ ਕਰੀ ਨਾ।
ਪੱਠੇ ਪਾਏ ਹੋਏ ਨੇ ਮੱਝਾਂ ਨੂੰ, ਬਸ ਆਪਾਂ। ਪਾਣੀ ਪੀਵੇਂਗੀ?
ਏਕਮ ਵਾਂਗੂ ਸਿੱਧਰੀ ਹੈ। ਹਾਂ, ਮਾਰੀ ਕਿਤੋਂ ਨਾ ਹੋਵੇ।
ਮੁੜਕੋ ਮੁੜਕੀ ਹੋ ਗਿਆ, ਕੰਮ ਕੋਈ ਕੀਤਾ ਨਹੀਂ, ਮੁੜਕੋ ਮੁੜਕੀ ਪਹਿਲਾਂ ਹੋ ਗਿਆ।
ਬਹੁਤ ਰਿਸਕੀ ਵੇਖ ਲਿਆ ਤੁਸੀਂ।
ਆਹ ਕੀ ਕਰਦੀ ਹੋ? ਉਹਨੂੰ ਕੀ ਹੋ ਰਿਹਾ ਸੀਗਾ?
ਪਹਿਲਾਂ
ਆ ਤੇਰੇ ਤੋਂ ਡਰਦੀ ਆ ਮੈਨੂੰ ਲੱਗਦਾ।
ਹੈ ਉਹ ਸਾਡੇ ਨਹੀਂ ਦੇਖੀ ਹੁੰਦੀ ਆ ਬਲੌਗ।
ਨਾ ਤੂੰ।
ਬਲੌਗ ਜੋ ਬਣਾਉਂਦੀ ਆ।
ਚੜੀਆਂ ਫਿਰਦੀਆਂ ਨੇ ਮੁਰਗੀਆਂ।
ਚੂਚਾ ਕਿੱਥੇ ਆ? ਉਹ ਦਿਖੇ ਹੀ ਨਹੀਂ।
ਤੂੰ ਤਾਂ ਨਹੀਂ ਮਰ ਮੁਰ ਗਿਆ ਕਿਤੇ?
ਉਹ ਯਾਰ, ਤੁਸੀਂ ਡਰਾਓ ਤਾਂ ਨਾ।
ਇਹ ਚ ਤੈਨੂੰ ਵਾੜਤਾ।
ਅੱਲਾ ਦਾ ਉਹਨੂੰ ਬਿੱਲੀ ਲੈ ਗਈ ਵੇ।
ਉਹ ਡਰਾਓ ਨਾ।
ਲੈ ਡਰਾਉ ਦੀ ਕੀ ਗੱਲ ਹੈ ਹੀ ਨਹੀਂ। ਆ ਦੇ।
ਆਪਣੀ ਉਹ
ਬਿੱਲੀ ਲੈ ਗਈ ਵੇ ਹੁਣ ਤਾਂ।
ਓ ਯਾਰ,
ਉਹੀ ਤਾਂ ਚਿਚੜੀਆਂ ਖਾਂਦਾ ਸੀ।
ਉਹੀ ਤਾਂ ਐਂਟਰਟੇਨਮੈਂਟ ਦਿਖਾਉਂਦਾ ਸੀਗਾ।
ਬਿੱਲੀ ਲੈ ਗਈ ਉਹਨੂੰ ਤਾਂ। ਲਓ ਜੀ, ਸਾਡਾ ਚੂਚਾ ਨਹੀਂ ਲੱਭ ਰਿਹਾ ਜਿਹੜਾ ਖਾਕੀ ਅਸੀਂ। ਹੈ ਨਹੀਂ, ਉਹ ਇੱਥੇ ਹੀ ਫਿਰਦਾ ਹੁੰਦਾ। ਆ ਦੇ ਹੈ ਹੀ ਨਹੀਂ ਲੈ। ਇਹ ਬਾਹਰ ਤਾਂ ਨਿਕਲ ਗਿਆ ਇੱਧਰ।
ਓ ਹਾਂ ਓਏ, ਗੇਟ ਖੁੱਲਾ ਪਿਆ ਹੁੰਦਾ, ਉਹਦੀ ਮੈਂ ਬੰਦ ਕਰ ਆਇਆ।
ਗੇਟ ਕਿੱਥੋਂ ਮਿਲ ਗਿਆ?
ਓਏ ਆਪਾਂ ਲੱਭੀ।
ਲਓ ਗਾਇਜ਼ ਵੀਰੇ, ਸਾਡਾ ਤਾਂ ਚੂਚਾ ਲੈ ਗਈ ਬਿੱਲੀ ਮੈਨੂੰ ਲੱਗਦਾ। ਬਿੱਲੀ ਲੈ ਗਈ ਉਹਨੂੰ ਤਾਂ। ਲੈ ਲੈ ਗਈ ਇਹ ਤਾਂ।
ਉਹ ਟੱਪ ਗਿਆ, ਬਾਹਰ ਗਿਆ, ਬਾਹਰ ਗਿਆ, ਉਹ ਟੱਪ ਗਿਆ।
ਹੈ ਨਹੀਂ, ਇੰਨਾ ਕਿੰਨਾ ਕੁ ਟੱਪੂਗਾ ਉੱਤੇ ਮੈਂ। ਇੱਥੇ ਹੀ ਤਾਂ ਹੁੰਦਾ ਉਹ ਅੱਗੇ ਯਾਰ, ਇਹਦੇ ਨਾਲ ਹੀ ਫਿਰਦਾ ਹੁੰਦਾ। ਬਿੱਲੀ ਲੈ ਗਈ ਬਾਈ, ਬਿੱਲੀ ਲੈ ਗਈ ਬਾਈ ਹੁਣ ਤਾਂ।
ਮੈਂ ਤਾਂ ਉਹਨੂੰ ਦੇਖਿਆ ਸੀ, ਇੱਥੇ ਫਿਰਦਾ ਸੀ ਉਹ। ਬਿੱਲੀ ਲੈ ਕੇ ਗਈ।
ਹੋਰ ਲੱਭੇ ਨਾ ਫਿਰ ਜੇ ਹੋਵੇ ਲੈ।
ਉਹ ਯਾਰ, ਆਹੀ ਗੱਲ ਹੁੰਦੀ ਆ, ਆਪਣੇ ਬਿੱਲੀਆਂ ਹੀ ਲੈ ਆਉਂਦੀਆਂ।
ਤੂੰ ਤਾਂ ਬਹੁਤ ਗੌਰ ਕਰਦਾ ਸੀ ਇਹਨਾਂ ਦੀ,
ਆਹ ਕਰਦਾ ਤਾਂ ਹੈਗਾ ਹੀ ਬਈ।
ਬਹੁਤ ਸਾਂਭਦਾ ਸੀ ਉਹਨੂੰ।
ਇਹ ਛਦਰੀ ਆ, ਇਹ ਤੂੰ ਵੀ ਬਚੀ ਨਹੀਂ ਆ, ਉਹਦੇ ਨਾਲ ਦੇ ਵੀ ਬਚਾ ਲਿਆ ਕਰ ਛਦਰੀ ਜੀ।
ਉਹ ਤਾਂ ਬਿੱਲੀ ਲੈ ਗਈ।
ਪਿਛਲੀ ਵਾਰ ਬਿੱਲੀ ਦਾ ਅਟੈਕ ਹੋਇਆ, ਉਹਨੂੰ ਲੈ ਕੇ ਗਈ ਜਿਹਦੀ ਲੱਤ ਟੁੱਟੀ ਹੋਈ ਸੀ। ਆ ਹੁਣ ਇਹਨੂੰ ਲੈ ਗਈ।
ਖੜ ਜਾ। ਆ ਚੂ ਚੂ ਜਿਹਾ ਕਿੱਥੇ ਕਰੀ ਜਾਂਦਾ ਕੁਛ?
ਉਹ ਇੱਧਰੋਂ ਕਰੀ ਜਾਂਦਾ।
ਉਹ ਤੇ ਢੋਲ ਪਿੱਛੇ ਨੂੰ ਬੈਠਾ ਹੋਵੇ।
ਓਏ ਹਾਂ,
ਨਹੀਂ ਹੈ ਢੋਲ।
ਬਾਤ ਆਈ ਸੀ ਚੂ ਚੂ ਦੀ।
ਹਾਂ ਹਨਾ,
ਆਈ ਜਾਂਦੀ।
ਇਹਦੇ ਪਿੱਛੇ ਤਾਂ ਨਹੀਂ ਵੜ ਰਿਹਾ ਓਏ।
ਹੈਗਾ ਇੱਥੇ ਹੀ ਆ।
ਕਿੱਥੇ ਆ?
ਇੱਧਰ ਤੂੰ ਇੱਕ ਇੱਧਰ ਲੱਭ, ਆਉਂਦੀ ਆ ਬਾਜ, ਆ ਦੇਖੋ, ਆ ਦੇਖੋ।
ਕਿੱਥੇ ਆਉਂਦੀ ਆ? ਆ ਤਾਂ ਆ ਬੈਠੀ ਆ। ਹੈ
ਉਹ ਕਿੰਨੀ ਅੰਦਰ ਬੜਿਆ ਬੈਠਾ ਉੱਥੇ।
ਕਿੱਥੇ ਆ?
ਉੱਧਰ ਓਏ, ਉੱਧਰੋਂ ਆਵਾਜ਼ ਆਉਂਦੀ।
ਖੜ ਜਾ, ਖੜ ਜਾ, ਕਿੱਥੇ? ਇੱਥੋਂ ਦੀ ਆਵਾਜ਼ ਹੈ।
ਹਾਂ,
ਉਧਰੋਂ ਆਈ ਜਾਂਦੀ।
ਹਾਏ ਨਹੀਂ, ਉਹੀ ਮਾਰੀ ਜਾਂਦਾ ਇਹ।
ਉਹ ਇੱਧਰੋਂ ਗਿਆ ਹੋਊਗਾ, ਉਹ ਦੇਖੋ ਢਲੀ ਵੀ ਪਈ ਆ ਉਹ।
ਕਿੱਥੇ?
ਉਹ ਉਧਰੋਂ ਪੱਕਾ ਉੱਥੋਂ ਆਉਂਦੀ ਆ।
ਉਹ ਪਾਗਲ ਅਜੇ।
ਆਹ ਦੇਖੋ, ਇੱਥੋਂ ਢਲਿਆ ਵੀ ਪਿਆ ਗਾ ਫਿਰ।
ਸੁਣ ਕੇ ਦੇਖੋ ਮਾੜਾ ਜਿਹਾ। ਸੁਣ।
ਬਾਹਰ ਆਉਂਦੀ ਆ।
ਫਿਰ ਹੈ ਕਿੱਥੇ ਆ?
ਉਧਰਲੇ ਘਰੇ ਤਾਂ ਨਹੀਂ ਵੜ ਰਿਹਾ।
ਉਹ ਦੇਖੋ ਯਾਰ, ਇੱਧਰ ਆ ਜਾ, ਪਤਾ ਨੀ ਕਿੱਧਰ
ਲਓ ਗਾਇਜ਼, ਸਾਡਾ ਤਾਂ ਚੂਚਾ ਗਵਾਚ ਗਿਆ ਬਾਈ, ਕਿੱਧਰ ਵਗ ਗਿਆ ਪਤਾ ਨਹੀਂ ਹੁਣ।
ਬਾਹਰ ਆਉਂਦੀ ਆ ਬਸ ਕਲੀ।
ਕੱਲੀ ਬਾਜ ਹੀ ਆਈ ਜਾਂਦੀ ਆ, ਉਹ ਆਪ ਆਉਂਦਾ ਨਹੀਂ।
ਸਾਰੇ ਚੂਚੇ ਸਾਰੇ। ਓਏ
ਹੈ ਨਹੀਂ।
ਬਾਤ ਆਈ ਸੀ ਉਹਦੀ।
ਆ ਦੇ ਕਿੱਥੋਂ ਆਉਂਦੀ ਆ ਉੱਤਮ?
ਉਹ ਇੱਥੇ ਨਾ ਚੜ ਗਿਆ ਹੋਵੇ ਕਿਤੇ।
ਕਿੱਥੇ?
ਕੋਠੇ ਤੇ।
ਦੇਖ ਫਿਰ। ਆਪਣਾ ਚੂਚਾ ਗਵਾਚ ਗਿਆ ਜੀ। ਚੂ ਚੂ ਜੀ ਤਾਂ ਕਰੀ ਜਾਂਦਾ, ਪਤਾ ਨਹੀਂ ਹੈ ਨਾ ਕਿੱਥੇ ਆਇਆ, ਨਹੀਂ ਪਤਾ ਬਿੱਲੀ ਲੈ ਗਈ ਹੋਵੇ ਚੱਕ ਕੇ ਉਹਨੂੰ। ਦੇਖਦੇ ਆ ਕਿੱਧਰ ਗਿਆ। ਇਹ ਆਇਆ।
ਨਹੀਂ, ਮੈਂ ਟੇਢਾ ਚੀਰ ਕੱਢ ਕੇ ਆਉਣੀ ਆ।
ਮੈਂ ਪਹਿਲਾਂ ਕਹੀ ਜਾਂਦੀ ਮੈਂ ਕਹੂਗੀ ਕਾਹਨੂੰ ਰਹਿਣੀ ਆ ਤੂੰ।
ਚਲੋ ਭਾਈ।
ਆ ਜਾ ਫਿਰ ਧਾਰਾਂ ਕੱਢੀਏ ਟਾਈਮ ਨਾਲ। ਲਓ ਜੀ ਫਰੈਂਡਸ, ਸ਼ਾਮ ਦਾ ਟਾਈਮ ਹੋ ਗਿਆ ਜੀ ਤੇ ਆਪਣੀ ਆਈ ਹੋਈ ਆ ਮਾਸੀ ਅੱਜ, ਮਾਸੀ ਕੌਰ ਆਈ ਹੋਈ ਆ, ਮਾਸੀ ਕੌਰ। ਭੂਆ ਸਾਡੀ ਚਲੀ ਗਈ ਅੱਜ, ਰੌਣਕ ਮੇਲਾ ਭੱਜ ਗਿਆ ਤੇ ਹੁਣ ਮਾਸੀ ਆਈ ਆ।
ਆਈ ਆ।
ਤੇ ਹੁਣ ਅਸੀਂ ਚੱਲਦੇ ਆ ਮੱਝਾਂ ਵਾਲੇ। ਪਹਿਲਾਂ ਪੱਠੇ ਪੁੱਠੇ ਪਾਏ ਆਏ ਸੀ ਆਪਾਂ, ਆਪਾਂ ਧਾਰਾਂ ਕੱਢਣ ਚੱਲੀਏ ਤੇ ਗੋਹੇ ਵਾਲੇ ਬੱਠਲ ਨੇ ਜਿਹੜੇ ਭਰੇ ਪਏ ਨੇ, ਗੋਹਾ ਚੱਕੀਏ। ਭਰੇ ਆਈ ਸੀ ਮੈਂ ਹੈਂ। ਤੇ ਮੌਸਮ ਬੱਦਲਵਾਈ ਹੋਈ ਪਈ ਹੈ ਜੀ, ਲਗਾਤਾਰ ਮੀਂਹ ਹੋ ਪਈ ਜਾਂਦੇ ਨੇ। ਚੱਲ ਚੱਲ ਕਿੱਧਰ ਚੱਲ। ਲਓ ਜੀ ਚੱਲੀਏ। ਮੈਂ ਕਾਹਨੂੰ ਹੁਣ ਟਿਕਣ ਦਿੰਦੀ ਤੈਨੂੰ। ਉਹ ਲੈ ਗਿਆ ਚੂਚਾ ਚੱਕ, ਪਤਾ ਹੀ ਨਹੀਂ ਚੂਚਾ ਹੀ ਨਹੀਂ ਹੈਗਾ ਛੋਟਾ, ਬਿੱਲੀ ਲੈ ਗਈ ਚੱਕ ਕੇ।
ਹਾਏ।
ਆ ਫਿਰਦੀ ਹੈ ਕੱਲੀ ਮੁਰਗੀ।
ਹਾਏ।
ਨਿਸਲੀਆਂ ਕਿਵੇਂ ਬੈਠੀਆਂ ਨੇ ਮੱਝਾਂ, ਕਿਵੇਂ ਲਿਟੀਆਂ ਪਈਆਂ ਨੇ।
ਲਓ ਜੀ, ਗੋਹਾ ਚੱਕ ਲਈਏ ਹੁਣ।
ਉਹ ਸੱਚੀ ਨਹੀਂ ਐ ਕਦੋਂ ਲੈ ਗਈ ਕੁੜੇ?
ਕੀ ਪਤਾ ਇਸ ਤਾਂ ਮੈਂ ਤਾਂ ਉਦੋਂ ਦੇਖਿਆ, ਇੰਨਾ ਲੱਭਿਆ ਤੂੜੀ ਵਾਲੇ ਚ,
ਓਹੋ, ਉਹਨੂੰ ਪਤਾ ਨਹੀਂ ਤੁਹਾਨੂੰ?
ਹੈ ਹੀ ਨਹੀਂ ਕਿਤੇ। ਪਤਾ ਉਹ ਤਾਂ ਲੱਭ ਲੱਭ ਮਰ ਗਿਆ, ਇੱਥੇ ਤੂੜੀ 'ਚ ਵੜ ਗਿਆ, ਤੂੜੀ 'ਚ ਲੱਭ ਕੇ ਗਿਆ ਬੈਟਰੀਆਂ ਮਾਰ ਮਾਰ ਕੇ।
ਦਾ ਇਹ ਤਾਂ ਹੈ ਨਾ ਇਹ।
ਹੋਰ ਉਹ ਤਾਂ ਲੈ ਗਈ ਚੱਕ ਕੇ ਉਹਨੂੰ, ਚੰਗੇ ਭਲੇ ਨੂੰ। ਚਿਚੜੀਆਂ ਖਾਂਦਾ ਸੀ, ਵਧੀਆ ਨਹੀਂ ਸੀ, ਚਿਚੜੀਆਂ ਖਾ ਗਿਆ ਉਹ ਬਹੁਤ ਜ਼ਿਆਦੇ।
ਲੈ ਨਹੀਂ ਚੁੱਕਾ।
ਲਓ ਜੀ, ਆਪਣੇ ਬੱਠਲ ਭਰੇ ਪਏ ਨੇ, ਬਸ ਚੱਕਣੀ ਆ। ਖੜੀਆਂ ਹੋਆ ਨੇ।
ਕਿਤੇ ਉਹ ਨਾ ਕੋਈ ਜਵਾਕ ਲੈ ਗਿਆ ਹੋਵੇ ਬਾਹਰੋਂ।
ਕੀ ਪਤਾ ਹੁਣ ਕੌਣ ਲੈ ਗਿਆ, ਵੀ ਬਾਹਰ ਨਿਕਲ ਗਿਆ ਹੋਣਾ, ਨਿਕਲ ਜਾਂਦੇ ਨੇ ਹਨਾ ਇਹ ਬਾਹਰ।
ਹਾਂ, ਬਾਹਰੋਂ ਲੈ ਗਏ। ਆ ਕਿੰਨਾ ਬੱਠਲ ਭਰਿਆ ਏ?
ਨਹੀਂ ਹੋਰ ਇਹ ਮੈਂ ਤਾਂ ਵੱਧ ਵਾਰ ਹੋ ਗਿਆ। ਲੈ ਮੈਂ ਚੱਕ ਦਿੰਨੀ ਆ, ਤੂੰ ਫੜ ਆ।
ਨਾ ਚੁਕਾ ਦੇ ਮੈਨੂੰ ਬਸ। ਲੈ ਜਾ।
ਮਾਸੀ
ਦੇਖੋ ਜੀ ਕਿੱਡਾ ਬੱਠਲ ਚੁਕਾਉਂਦੀ ਹੈ ਮੈਨੂੰ।
ਅੱਜ ਬੱਠਲ ਵੱਧ ਹੋ ਗਿਆ ਜੀ ਮੈਥੋਂ, ਵੱਧ ਭਰਿਆ ਗਿਆ ਫਰੈਂਡਸ ਬੱਠਲ। ਹੋ ਜਾਂਦੀ ਹੈ ਮੇਲੋ ਗੋਹਾ ਸਿੱਟਣ। ਸਾਥੀ ਗਿਆ ਇਹਦਾ ਵਿਚਾਰੇ ਦਾ ਤਾਂ ਕੱਲਾ ਰਹਿ ਗਿਆ ਤੇ ਦੀ ਜੀਣ ਲੱਗਣਾ।
ਗੱਲ ਮਾੜੀ ਆ।
ਕੀ ਕਰੀਏ ਫਿਰ ਹੁਣ, ਖਬਰਾਂ ਕੌਣ ਲੈ ਗਿਆ ਚੱਕ ਕੇ। ਡਿੱਗ ਨਾ ਜਾਈ। ਮਾਸੀ, ਤੁਸੀਂ ਵੀ ਆਪ ਹੀ ਸਿੱਟਦੇ ਹੋ ਗੋਹਾ ਗਾਹਾ?
ਨਾ ਅਸੀਂ ਤੇ ਲੱਗੀਆਂ ਹੋਈਆਂ ਨੇ।
ਲੱਗੀ ਹੋਈਆਂ ਨੇ ਗੋਹੇ ਵਾਲੀਆਂ, ਪੱਕੀ ਗੱਲ ਆ?
ਹਾਂ,
ਸਾਡੇ ਤਾਂ ਲੱਗਦਾ ਹੀ ਨਹੀਂ ਕੋਈ।
ਪਰ ਆ ਮਹੀਨਾ ਸਿੱਟ ਕੇ ਹਟ ਗਈ ਕੀ ਫਿਰ ਤਾਂ ਕੋਠੇ ਦੇ ਖੰਭ ਹੋਣਗੇ।
ਕੋਠੇ ਤੇ ਦੇਖ ਕੇ ਆਇਆ ਉੱਤਮ, ਕਹਿੰਦਾ ਕੁਛ ਨਹੀਂ ਹੈਗਾ।
ਫੇਰ ਬਿੱਲੀ ਨੀ ਗਈ, ਫੇਰ ਤਾਂ ਉਹ ਕੋਈ ਜਵਾਕ ਲੈ ਗਿਆ ਚੱਕ ਕੇ।
ਉਹ ਕੈਮਰੇ 'ਚ ਪਤਾ ਲੱਗੂਗਾ।
ਹਾਂ।
ਮਿਲ ਗਿਆ।
ਕਿੱਥੋਂ ਮਿਲ ਗਿਆ ਚੂਚਾ? ਚੂਚਾ ਕਿੱਥੋਂ ਮਿਲਦਾ? ਚੂਚਾ ਤਾਂ ਹੁਣ ਲੈ ਗਈ, ਉਹ ਤਾਂ ਭੋਜਨ ਬਣਾ ਲਿਆ ਉਹਨੇ। ਇਹ ਪਰੇ ਹੋ ਜਾ, ਵਿੱਚ ਫਸਾਈ ਜਾਂਦੀ ਚੰਗਾ। ਉਹ ਨਹੀਂ ਤੂੰ ਹੁਣ ਤੂੰ
ਹਾਏ ਹਾਏ, ਭਾਰ ਪੈ ਗਿਆ ਮੰਮੀ।
ਓਹੋ ਭਰਾਵਾ,
ਉਹ ਮਾਂ ਮਕਲਾਵਾ ਕਿਹਦਾ ਤੁਰਿਆ ਹੋਇਆ
ਹਾਏ ਮੰਮੀ, ਪੈਰ ਦੁਖੀ ਜਾਂਦਾ ਵਾਲਾ। ਉਹ ਯਾਰ ਖੜਾ ਹੋਣ ਤੇ ਸੱਚੀ ਦੁਖਣ ਲੱਗ ਜਾਂਦਾ।
ਵਾਧੂ। ਉਹ ਉੱਥੇ ਬਹਿ ਜਾ, ਉਹਦੇ ਅੰਦਰ ਕੁੰਡੀ ਦੇ।
ਉਹ ਐਵੇਂ ਨਹੀਂ ਆ, ਲੱਤ ਸਿੱਧੀ ਕਰਨੀ ਪੈਂਦੀ ਆ।
ਉਹ ਤਾਂ ਜਮੀ ਥੋੜਾ ਹੈ।
ਉਹ ਫਿਰ ਇੰਨਾ ਕੀ ਸੀਗਾ, ਕੁਝ ਪੈਂਦਾ ਨਹੀਂ ਸੀਗਾ।
ਫਿਰ ਉਹ ਉੱਤੇ ਪਾ ਦੇ।
ਫਿਰ ਇਹ ਜੀ ਪਾ ਲਓ ਸਾਰਾ।
ਇਹ ਪੈਣਾ ਨਹੀਂ ਪੈ ਜੂ।
ਪੈਣਾ
ਇਹ ਧੁੰਦ ਲਾਇਆ ਹੀ ਹੁੰਦਾ ਉਹਨੂੰ।
ਆਹ ਅੰਦਰ ਮੈਂ ਖੁੱਲੀ ਖੁੱਲੀਆਂ ਤੇ ਜਿਹੜੀਆਂ ਮੈਂ ਢੇਰੀਆਂ ਜਿਹੀਆਂ ਲਾਈਆਂ ਪਈਆਂ ਨੇ,
ਮੈਂ
ਪਾ ਦੇ।
ਉਹ ਪਾਉਣੀਆਂ ਨੇ ਕਿ ਕਿਵੇਂ ਕਰਨੀਆਂ ਨੇ?
ਕਿਹੜੀਆਂ ਖੁੱਲੀਆਂ ਚ?
ਅੰਦਰਲੀਆਂ ਚ।
ਪਾ ਦੇ, ਜੇ ਬਾਹਲਾ ਗੰਦਾ ਫਿਰ ਤਾਂ ਪਾ ਦੇ, ਨਹੀਂ ਜੇ ਠੀਕ ਆ ਰਹਿਣ ਦੇ।
ਗੰਦਾ ਕਿਵੇਂ? ਲਾਈਟ ਜੀ ਉਰੀ ਭਜਾ। ਕਦੇ ਮੁਰਗੀ ਕਹਿ ਦਿੰਦਾ, ਕਦੇ
ਅੱਲਾ ਚੂਚਾ ਸੀਗਾ ਉਹ।
ਓਹੋ।
ਹਾਂ।
ਹੋਰ ਮੁਰਗੀ ਦਾ ਹੈ।
ਮੈਨੂੰ ਤਾਂ ਅੱਜ ਤੱਕ ਹੀ ਨਹੀਂ ਪਤਾ ਲੱਗਿਆ ਵੀ ਕਿਹੜਾ ਮੁਰਗਾ ਸੀ ਕਿਹੜੀ ਮੁਰਗੀ।
ਆ ਕਹਿੰਦੇ, ਮੈਂ ਕਿਹਾ ਨੂਰ ਦੀ ਫਰੈਂਡ ਆ ਸੀ, ਕਹਿੰਦਾ ਉਹ ਸੀ ਉਹ ਸੀ।
ਚਿਚੜੀਆਂ ਨਾ ਚੜਾ ਲਈਏ ਕਿਤੇ ਆਪਾਂ।
ਨਹੀਂ ਨਾਨੀ।
ਹੋਰ ਚੜ ਵੀ ਸਕਦੀਆਂ ਨੇ।
ਹੋਰ ਤੇ ਚਾਚੇ ਦੇ ਇੰਨੀਆਂ ਚੜ ਜਾਂਦੀਆਂ ਨੇ, ਕੀਰਤ ਦੇ ਚੜ ਜਾਂਦੀਆਂ ਨੇ।
ਬੂ ਉਹਨੂੰ ਨਾ ਬਾੜਾ ਕਰੋ, ਕਦੇ ਕੰਨ 'ਚ ਵੜ ਜੂ
ਹੋਰ ਪਸ਼ੂਆਂ 'ਚ
ਆ ਗਈ ਲਾਈਟ।
ਕੰਜਰ ਦੇ।
ਪਸ਼ੂਆਂ 'ਚ ਜਾ ਵੜਦਾ।
ਕਦੇ ਕੰਨ ਕੁੰਨ 'ਚ ਵੜ ਜੂ ਉਹ।
ਹੂੰ, ਫੇਰ ਭੱਜਿਆ ਆਊ, ਛੇਤੀ ਨਵਾ ਦਿਓ ਮੈਨੂੰ।
ਲੈ।
ਐ ਹੋ ਗਈ ਉਹ ਜਮੀ ਯਾਰ।
ਕੈਮਰਾ ਖੋਲ ਕੇ ਦੇਖ।
ਓਏ ਆ ਫੜ, ਸਹੀ ਰੱਖ, ਫਲਾਣਾ ਵਾਲਾ।
ਤੇ ਉਹਨੂੰ
ਉਹ ਤੇਰੀ, ਓਏ ਹੱਲਾ, ਤੇਰਾ ਘਰ ਵਾਲਾ ਮਰ ਗਿਆ। ਅੱਛਾ ਠੀਕ ਆ ਬੇਟੀ। ਓਏ, ਕੀ ਹੈ ਸਦਰੀ? ਓਏ ਰਨਰ, ਸਪੀਡ ਰਨਰ।
ਕੈਮਰਾ ਖੋਲ ਕੇ ਦੇਖ ਉੱਤਮਾ, ਕੈਮਰਾ ਖੋਲ ਕੇ ਦੇਖ।
ਹਾਂ, ਉਹ ਖੜ ਜਾ ਪਹਿਲਾਂ, ਇਹਨੂੰ ਤਾਂ ਫੜ ਲਾ, ਇਹਨੂੰ ਵੀ ਲੈ ਜਾ ਕਿਤੇ। ਇੱਧਰ ਖੜ ਕੈਮਰਾ ਮੈਨ।
ਆ ਗਈ ਲਾਈਟ ਹੈ?
ਓਏ ਓਏ ਓਏ, ਉਹ ਤੇਰੀ ਦੱਸ ਕੀ ਇਹਨੂੰ ਬੇਟੀ।
ਹਾਏ, ਫੜਿਆ ਹੀ ਨਹੀਂ ਗਿਆ ਓਏ।
ਇਹ ਕਮਾਇਆ ਯਾਰ, ਆਪਾਂ ਦੋਨੇ ਫੜਦੇ ਆ, ਮੰਮੀ ਵੀਡੀਓ ਬਣਾਊਗੀ।
ਕਿੱਥੇ ਆ ਉਹ?
ਆ ਜਾ।
ਕਿੱਥੇ? ਰਾਤ ਤਾਂ ਉਹ ਸਾਰੀ ਰਾਤ ਬਾਹਰ ਫਿਰਦੇ ਰਹੇ ਨੇ, ਬਿੱਲੀ ਨੇ ਚੱਕਣਾ ਹੁੰਦਾ ਉਹ।
ਸਵੇਰੇ ਦਿਨੇ ਵੀ
ਸਵੇਰੇ ਦਿਨੇ ਤਾਂ ਫਿਰਦਾ ਸੀ ਉਹ।
ਨਹੀਂ, ਬਿੱਲੀ ਨਹੀਂ ਲੈ ਕੇ ਗਈ ਉਹਨੂੰ, ਕੋਈ ਚੱਕ ਕੇ ਲੈ ਗਿਆ।
ਉਹਦਾ ਕੋਈ ਲੈ ਗਿਆ ਊਂ ਚੱਕ ਕੇ ਉਹਨੂੰ। ਬਿੱਲੀ ਨਹੀਂ ਲੈ ਕੇ ਗਈ ਉੱਤਮ, ਕੋਈ ਬੰਦਾ।
ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਗੇਟ ਖੁੱਲਾ ਨਾ ਰੱਖਿਆ ਕਰੋ, ਤੁਸੀਂ ਕਿਹੜਾ ਕਿਸੇ ਦੀ ਮੰਨਦੇ ਹੋ?
ਤੇਰਾ ਡੈਡੀ ਉੱਥੋਂ ਦੀ ਵਗ ਜਾਂਦਾ ਸੀ, ਕੰਧ ਟੱਪ ਜਾਂਦਾ ਸੀ ਉਹ।
ਫੇਰ ਫੇਰ
ਚੱਲ ਹੁਣ ਉਹਨੂੰ ਤਾਂ ਫੜ ਲੈ, ਉਹ ਵੀ ਚਕਾਉਣੀ ਆ
ਕੰਧਾਂ ਉੱਚੀਆਂ ਰੱਖ ਲਓ ਥੋੜੀਆਂ ਜਿਹੀਆਂ।
ਕੰਧਾਂ।
ਕਰਾ ਲਿਓ ਵੀਰੇ, ਹੁਣ ਤੁਸੀਂ ਕਰਾ ਲਿਓ ਉੱਚੀ।
ਕੋਈ ਨੀ, ਉੱਚੀਆਂ ਕਰਾਉਨੇ ਆ ਹੁਣ।
ਐ ਥੋੜੀ ਹੁੰਦਾ। ਉਹਦੇ ਡੰਡਾ ਦੋ ਯਾਰ।
ਤੇਰੇ ਤੋਂ ਇਹੀ ਨਹੀਂ ਫੜੀ।
ਤੂੰ ਵੀ ਕਰ ਲੈ ਕੁਛ, ਐ ਖੜਾ ਪੋਸਟਰ ਲਗੇ।
ਹਾਂ, ਜੇਬਾਂ 'ਚ ਹੱਥ ਪਾਈ ਖੜਾ।
ਵਿਆਹ ਤੇ ਆਇਆ ਖੜਾ।
ਕਹਿੰਦਾ ਵਿਆਹ 'ਚ ਆਇਆ ਹੋਇਆ।
ਉਹ ਡਰਦਾ ਹੋਊ ਕਿ ਡਰਦਾ ਨਹੀਂ?
ਉਹ ਤੇ ਜਿੱਧਰ ਨੂੰ ਹੋ ਜਾਂਦਾ ਉਧਰ।
ਨੂਰ ਤਾਂ ਇਹ ਤਾਂ ਅਜੇ ਠੀਕ ਆ, ਬਰੇਵ ਬਰੇਵ ਬੋਏ। ਨੂਰ ਤਾਂ ਰੋਣ ਲੱਗ ਗਿਆ ਨਾ ਦੇਖ ਕੇ।
ਕਮੀਨੇ।
ਹੀਰਾ ਬੇਟੀ, ਚਲੋ ਚਲੋ। ਆਓ ਆ ਤੇਰੀ ਤੇਰੀ।
ਹੀਰਾ ਬੇਟੀ ਐ ਨਹੀਂ ਫੜੀ ਜਾਂਦੀ।
ਭਾਬੀ ਵਾਲਾ ਯਾਰ।
ਬਹੁਤ ਹੁਸ਼ਿਆਰ ਹੈ ਇਹ।
ਮੇਰੇ ਨਾ ਸੱਟ ਵੱਜੀ ਹੋਈ ਹੈ, ਨਹੀਂ ਮੈਂ ਭੱਜ ਲਾਂ।
ਭੱਜ ਕੇ ਤੂੰ
ਖੁੱਡਾ ਖੁੱਲਾ, ਖੁੱਡੇ 'ਚ ਹੀ ਫੜ ਜੂਗੀ ਉਹ।
ਇਧਰੋਂ ਆ, ਇਧਰੋਂ ਆ, ਇਧਰੋਂ ਆ, ਇਧਰੋਂ ਆ, ਇੱਥੇ ਖੜ ਜਾ ਇੱਥੇ।
ਹਾਂ, ਤੂੰ ਇੱਧਰ ਨੂੰ ਟੱਕਰਦੀ ਇਹਨੂੰ।
ਖੜ ਜਾ।
ਹਾਏ।
ਜਮੀ ਯਾਰ, ਤੂੰ ਸੱਦਣਾ ਯਾਰ।
ਆ ਮਾਰਦੀ ਆ।
ਇਹ ਨਹੀਂ ਫੜ ਸਕਦਾ। ਵਾਹ, ਕੀ ਫੜ ਲਈ ਸੀ ਓਏ ਇਹਨੇ।
ਏ ਫੜ ਲਈ। ਉਹ ਅਗਲਾ ਸੀਰੀਅਸ ਹੋ ਗਿਆ, ਕਹਿੰਦਾ ਆਂਟੀ ਐ ਕਹਿੰਦੀ ਆ ਮੈਨੂੰ। ਉਹ ਕਿਵੇਂ ਛਾਲਾਂ ਮਾਰੀ ਜਾਂਦੀ ਆ। ਫੜੀ ਨਹੀਂ ਗਈ ਓਏ।
ਹੋਰ ਗੰਦੀ ਹੈ ਇਹ।
ਐ ਐ ਡਰ ਲੱਗਦਾ ਇਹ ਨਾ ਉਹ ਹੈ ਨਾ।
ਤੂੰ ਮੈੜ ਤੋਂ ਨਾ ਤਲਕੇ ਜੀ ਭਰਾਵਾ।
ਓਏ ਇੱਧਰ ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਖੜ ਖੜ।
ਉਹ ਪਹਿਲਾਂ ਆ ਦੋਨੇ ਸਾਈਡ ਹੋਣਗੀਆਂ।
ਇਹ ਇਹਨਾਂ ਨੇ ਬੁੱਕੀ ਮਾਰ ਦੋ ਉਹਨਾਂ ਦੇ ਇੱਕ ਇੱਕ।
ਫੜ ਲਈ।
ਦੇਖਾਂ ਮੈਂ, ਫੜ ਲਈ, ਫੜ ਲਈ। ਚੱਲ ਹੁਣ ਇਹਨੂੰ ਤਾਂ ਤਾੜ
ਡਰੈਗਨ, ਇਹ ਡਰੈਗਨ।
ਤਾੜ, ਇਹਨੂੰ ਤਾਂ ਤਾੜ ਅੰਦਰ।
ਐ ਨਾ ਨਾ ਫੰਗ ਨਾ ਨਾ, ਐ ਦੇਖਦਾ ਹੁੰਦਾ ਐ ਫੜ ਕੇ।
ਹੂੰ। ਚੱਲ ਚੰਗਾ, ਤਾੜ ਦੇ ਹੁਣ ਬਸ, ਇਹਨੂੰ ਨਾ ਖਵਾ ਦੀ ਹੁਣ।
ਆਇਆ ਮੈਂ।
ਚਲੋ ਜੀ।
ਮੁਰਗੀ।
ਸਿੱਧਰੀ ਜੀ ਇੱਕ ਮਿੰਟ।
ਹੁਣ ਹੋਰ ਲਿਆਉਣਾ ਪਊ ਉਹਦੇ ਨਾਲ ਦਾ ਉੱਤਮ।
ਲਿਆਵਾਂਗੇ ਫਿਰ।
ਦੇਸੀ ਦੋ ਤਿੰਨ ਲਿਆ ਹੁਣ ਤਾਂ ਇਕੱਠੇ।
ਗੱਗੀ ਕਿਉਂ ਲਿਆਵਾਂਗੇ?
ਕਿਹੜੇ ਗੱਗੀ ਕਿਉਂ?
ਹੈਗਾ ਉੱਥੋਂ ਤਾਂ ਲੈ ਕੇ ਆਏ।
ਲੈ ਮੱਝਾਂ ਨੂੰ ਖੋਲ, ਪਾਣੀ ਪਿਲਾ ਕਰਾ। ਜੇ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਵਧੀਆ ਲੱਗਦੀ ਹੁੰਦੀ ਹੈ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਕਰੋ ਜੀ, ਤਾਂ ਕਿ ਜਿਹੜੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਸੀਂ ਆਪਣੀ ਵੀਡੀਓ ਜਿਹੜੀ ਦੇਖ ਸਕੋ। ਤੇ ਮੱਝਾਂ ਨੂੰ ਹੁਣ ਆਪਾਂ ਪਾਣੀ ਇੱਕ ਵਾਰ ਦਿਖਾ ਦਈਏ, ਇੱਕ ਵਾਰ ਪਾਣੀ ਦਿਖਾ ਦਈਏ, ਕਿਉਂਕਿ ਹੁਣ ਧਾਰਾਂ ਕੱਢਾਂਗੇ। ਪਾਣੀ ਊਂ ਵੈਸੇ ਪੀਤਾ ਹੋਇਆ ਇਹਨਾਂ ਨੇ, ਇੱਕ ਇੱਕ ਵਾਰ ਹੋਰ ਦਿਖਾ ਦਿੰਦੇ ਆ, ਕਿਉਂਕਿ ਪਸ਼ੂ ਵਿੱਚ ਮੱਝਾਂ ਵੀ ਸੂਣ ਵਾਲੇ ਨੇ ਹਨਾ, ਉਹਦੇ ਕਰਕੇ ਗਰਮੀ ਹੁੰਦੀ ਆ।
ਉਹ ਬੰਨੀ ਹੋਈ ਆ।
ਬਸ ਪਾਣੀ ਪਾਣੀ ਪਿਲਾਵਾਂਗੇ ਹੁਣ ਆਪਾਂ।
ਓਏ ਕਰਤਾ ਉਹੀ ਕੰਮ ਜੀ ਤੋਂ ਮੈਂ ਡਰਦਾ ਸੀ।
ਨਹੀਂ, ਹੱਥ ਮਾਰਦੀਆਂ ਫਿਰਦੀਆਂ ਨੇਗੀਆਂ। ਓਏ ਤੇ
ਹੋਸ਼ ਓ ਭਾਈ ਗੋਜੋ।
ਤੇ ਆਉਂਦੇ
ਹੋਰ ਲੋ ਜੋਬ।